ਪਿਆਰੇ ਵਿਦਿਆਰਥੀਓ, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ ਸਮਾਜ ਸ਼ਾਸਤਰ ਦਾ ਖੇਤਰ ਸੰਖੇਪ ਵਿੱਚ ਜਾਣਾਂਗੇ। ਇਸ ਤੋਂ ਪਹਿਲਾਂ ਦੇ ਵੀਡੀਓ ਵਿੱਚ ਅਸੀਂ ਸਮਾਜ ਸ਼ਾਸਤਰ ਦਾ ਸਕੋਪ ਨੂੰ ਵੱਖ-ਵੱਖ ਸਕੂਲਸ ਦੇ ਅਕੋਰਡਿੰਗ ਅਤੇ ਵੱਖ-ਵੱਖ ਥਿੰਕਰਸ ਦੇ ਅਕੋਰਡਿੰਗ ਡਿਸਕਸ ਕੀਤਾ, ਜੋ ਕਿ ਸਮਾਜ ਸ਼ਾਸਤਰ ਦਾ ਖੇਤਰ ਦਾ ਪਾਰਟ ਵਨ ਸੀ। ਇਸ ਦਾ ਲਿੰਕ ਤੁਹਾਨੂੰ ਇਸ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਦਿੱਤਾ ਜਾਏਗਾ, ਉੱਥੋਂ ਤੁਸੀਂ ਇਸ ਦਾ ਪਾਰਟ ਵਨ ਦੇਖ ਸਕਦੇ ਹੋ। ਹੁਣ ਅਸੀਂ ਇਸ ਦੇ ਵਿੱਚ ਸਮਾਜ ਸ਼ਾਸਤਰ ਦਾ ਖੇਤਰ ਇਸ ਤਰ੍ਹਾਂ ਵੀ ਦੱਸਿਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਹੈ ਸਮਾਜਿਕ ਸੰਗਠਨ, social organization. Social organization means basically our patterns of interaction with other people in the society. Means social organization ਤੋਂ ਭਾਵ ਲੋਕਾਂ ਦੇ ਵਿਚਕਾਰ ਇੰਟਰੈਕਸ਼ਨ ਤੋਂ ਹੈ। ਇਸ ਦੇ ਵਿੱਚ ਸਮਾਜਿਕ ਸੰਗਠਨ ਦਾ ਆਧਾਰ ਸਮਾਜਿਕ ਸੰਬੰਧ ਹੁੰਦੇ ਹਨ। ਸਮਾਜਿਕ ਸੰਬੰਧਾਂ ਦੇ ਕਈ ਪੱਧਰ ਹੁੰਦੇ ਆ, ਜਿਵੇਂ ਕਿ ਅੰਤਰ ਨਿੱਜੀ ਸੰਬੰਧ, ਪਰਸਨਲ ਰਿਲੇਸ਼ਨਸ, ਦੂਜਾ ਗਰੁੱਪਸ ਦੇ ਵਿੱਚ ਰਿਲੇਸ਼ਨਸ। ਇਸ ਤਰ੍ਹਾਂ ਸਮਾਜਿਕ ਸੰਗਠਨ ਦਾ ਇਹ ਦੋਨੋਂ ਹੀ ਸੰਬੰਧ ਆਧਾਰ ਬਣਦੇ ਆ ਔਰ ਸਮਾਜਿਕ ਸੰਬੰਧਾਂ ਦੇ ਤਾਣੇ ਬਾਣੇ ਤੋਂ ਹੀ ਇਹ ਸਮਾਜਿਕ ਸੰਗਠਨ ਬਣਾਏ ਜਾਂਦੇ ਹੈ। ਇਸ ਤੋਂ ਅੱਗੇ ਹੈ ਜੋ ਸਮਾਜ ਸ਼ਾਸਤਰ ਦੇ ਖੇਤਰ ਦੇ ਵਿੱਚ ਸ਼ਾਮਲ ਹੈ, ਸਮਾਜਿਕ ਸੰਬੰਧ, ਸੋਸ਼ਲ ਰਿਲੇਸ਼ਨਸ। ਹਰ ਤਰ੍ਹਾਂ ਦੇ ਸਮਾਜਿਕ ਸੰਬੰਧ ਸਮਾਜ ਵਿਗਿਆਨ ਦੇ ਘੇਰੇ ਦੇ ਅੰਦਰ ਸ਼ਾਮਲ ਕੀਤੇ ਜਾਂਦੇ ਆ। ਸਮਾਜਿਕ ਸੰਬੰਧਾਂ ਨੂੰ ਸਮਝਣਾ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਅਸੀਂ SOCIOLOGY ਨੂੰ ਸਮਝ ਸਕਦੇ ਹਾਂ। ਸਮਾਜਿਕ ਸੰਬੰਧ ਇਹ ਆਰਥਿਕ, ਸਮਾਜਿਕ, ਸੱਭਿਆਚਾਰਿਕ ਆਦਿ ਕਿਸੇ ਤਰ੍ਹਾਂ ਦੇ ਵੀ ਹੋ ਸਕਦੇ ਹਨ। ਸਾਰੇ ਤਰ੍ਹਾਂ ਦੇ ਸੰਬੰਧ ਇਸ ਦੇ ਵਿੱਚ ਸ਼ਾਮਿਲ ਕੀਤੇ ਜਾਂਦੇ ਆ। ਇਸ ਤੋਂ ਬਾਅਦ ਹੈ ਸੋਸ਼ਲ ਆਰਡਰ, ਸਮਾਜਿਕ ਵਿਵਸਥਾ। ਇਸ ਦੇ ਸੰਬੰਧੀ ਅਲੈਕਸ ਇੰਕਲੇਸ ਨੇ ਕਿਹਾ ਹੈ ਕਿ ਜੇ ਸਮਾਜ ਵਿਗਿਆਨ ਦੀ ਪਰਿਭਾਸ਼ਾ ਇੱਕੋ ਵਾਕੰਸ਼ ਦੇ ਵਿੱਚ ਅਸੀਂ ਦੇਣੀ ਹੋਵੇ ਤਾਂ ਇਹ ਕਹਿ ਸਕਦੇ ਹਾਂ ਕਿ ਸਮਾਜਿਕ ਪ੍ਰਬੰਧ ਦੇ ਸਰੂਪ ਦੀ ਵਿਆਖਿਆ ਦਿੰਦਾ ਹੈ। ਇਸ ਤਰ੍ਹਾਂ ਦੇ ਨਾਲ ਸਮਾਜਿਕ ਪ੍ਰਬੰਧ ਜਿਹੜੇ ਹੈ, ਉਹ ਸਾਡੇ ਸਮਾਜ ਸ਼ਾਸਤਰ ਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਅਦਾ ਕਰਦੇ ਹੈ। ਰਾਬਰਟ ਬੀਅਰਸਟੈਂਡ ਨੇ ਵੀ ਆਪਣੀ ਪੁਸਤਕ ਸੋਸ਼ਲ ਆਰਡਰ ਦੇ ਵਿੱਚ ਸਮਾਜਿਕ ਪ੍ਰਬੰਧ ਦਾ ਅਧਿਐਨ ਤੇ ਜ਼ੋਰ ਦਿੱਤਾ ਹੈ ਔਰ ਇਸ ਨੂੰ ਸਮਾਜ ਵਿਗਿਆਨ ਦੇ ਵਿੱਚ ਸ਼ਾਮਲ ਕੀਤਾ ਹੈ। ਇਸ ਤੋਂ ਬਾਅਦ ਹੈ ਸਮਾਜਿਕ ਗੜਬੜੀ, ਸੋਸ਼ਲ ਡਿਸਆਰਡਰ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ, ਅਲੈਕਸ ਇੰਕਲੈਸ, ਇਸ ਲੇਖਕ ਨੇ ਸਮਾਜਿਕ ਗੜਬੜੀ, ਸੋਸ਼ਲ ਡਿਸਆਰਡਰ ਨੂੰ ਵੀ SOCIOLOGY ਦੇ ਸਕੋਪ ਦੇ ਵਿੱਚ ਸ਼ਾਮਲ ਕੀਤਾ ਹੈ। ਉਸ ਦੇ ਅਨੁਸਾਰ ਇਸ ਨੂੰ ਸਮਝਣ ਤੋਂ ਬਿਨਾਂ ਸਮਾਜ ਵਿਗਿਆਨ ਦਾ ਅਧਿਐਨ ਅਧੂਰਾ ਰਹਿ ਜਾਂਦਾ। ਸੋ ਸਾਨੂੰ ਇਸ ਦੇ ਸਮਝ ਹੋਣੀ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਸਮਾਜ ਵਿਗਿਆਨ ਨੂੰ ਸਮਝ ਸਕਦੇ ਹਾਂ। ਸਮਾਜ ਨੂੰ ਠੀਕ ਤਰ੍ਹਾਂ ਚੱਲਣ ਦੇ ਨਾਲ ਹੀ ਸਮਾਜ ਦੀ ਪ੍ਰੋਗਰੈਸ ਹੋ ਸਕਦੀ ਹੈ। ਜੇਕਰ ਸਮਾਜ ਦੇ ਵਿੱਚ ਗੜਬੜੀ ਚੱਲਦੀ ਰਹੇਗੀ ਤਾਂ ਸਮਾਜ ਪ੍ਰੋਗਰੈਸ ਨਹੀਂ ਕਰ ਸਕਦਾ। ਸੋ ਸਮਾਜ ਸ਼ਾਸਤਰ ਦਾ ਜਦੋਂ ਅਸੀਂ ਅਧਿਐਨ ਕਰਦੇ ਹਾਂ, ਸਮਾਜ ਦੇ ਵਿੱਚ ਜੋ ਗੜਬੜੀ ਹੈ ਉਸ ਨੂੰ ਦੂਰ ਕਰਨ ਦੇ ਲਈ, ਸਮਾਜ ਦੇ ਵਿੱਚ ਸ਼ਾਂਤੀ ਰੱਖਣ ਲਈ, ਇਸ ਦੇ ਪ੍ਰੋਗਰੈਸ ਹੈ ਜਿਹੜੀ ਉਹ ਸੰਭਵ ਬਣਾਉਣ ਦੇ ਲਈ ਯਤਨ ਕੀਤੇ ਜਾਂਦੇ ਆ। ਅੱਗੇ ਹੈ ਆਬਾਦੀ, ਪੋਪੂਲੇਸ਼ਨ।
ਆਬਾਦੀ ਦੇ ਵਿਸ਼ੇ ਤੇ ਸਭ ਤੋਂ ਪਹਿਲਾਂ ਥਿੰਕਰ ਜੋ ਹੈ ਮਾਲਥਸ ਨੇ ਆਪਣੇ ਵਿਚਾਰ ਦਿੱਤੇ। ਬਾਅਦ ਦੇ ਵਿੱਚ ਹੋਰ ਵੀ ਬਹੁਤ ਸਾਰੇ ਅਧਿਐਨ ਇਸ ਦੇ ਵਿੱਚ ਹੁੰਦੇ ਰਹੇ ਹੈ। ਮੈਕਾਈਵਰ ਅਤੇ ਪੇਜ ਨੇ ਵੀ ਸਮਾਜ ਦੇ ਉੱਪਰ ਪ੍ਰਭਾਵਾਂ ਦੇ ਸੰਬੰਧ ਦੇ ਵਿੱਚ ਆਬਾਦੀ ਤੇ ਵਿਚਾਰ ਕੀਤਾ। ਆਬਾਦੀ ਦੇ ਸੰਬੰਧ ਵਿੱਚ ਕਈ ਹੋਰ ਵੀ ਅਧਿਐਨ ਜਿਹੜੇ ਉਹ ਸ਼ਾਮਿਲ ਕੀਤੇ ਜਾਂਦੇ ਹੈ, ਲੇਕਿਨ ਇਹ ਸਮਾਜ ਸ਼ਾਸਤਰ ਦਾ ਜਦੋਂ ਅਧਿਐਨ ਕਰਨਾ ਤਾਂ ਉਹ ਇਸ ਤੋਂ ਬਿਨਾਂ ਵੀ ਅਧੂਰਾ ਰਹਿ ਜਾਂਦਾ ਪੋਪੂਲੇਸ਼ਨ, ਕਿਉਂਕਿ ਇਸ ਦੇ ਉੱਪਰ ਹੀ ਸਾਰਾ ਇੰਪੈਕਟ ਪੈਂਦਾ, ਸਮਾਜ ਦਾ ਹੀ ਹਿੱਸਾ ਹੈ। ਜੇ ਲੋਕ ਹੋਣਗੇ ਤਾਂ ਹੀ ਲੋਕਾਂ ਦੇ ਵਿੱਚ ਆਪਸੀ ਰਿਲੇਸ਼ਨ ਹੋਣਗੇ, ਉਹਨਾਂ ਦੀ ਇੰਟਰੈਕਸ਼ਨ ਹੋਏਗੀ, ਤਾਂ ਹੀ ਜਿਹੜਾ ਹੈ ਸਮਾਜ ਬਣੇਗਾ ਤੇ ਫਿਰ ਅਸੀਂ ਉਸ ਦੇ ਨਾਲ ਸੰਬੰਧਿਤ ਅਧਿਐਨ ਕਰ ਸਕਦੇ ਹਾਂ। ਨੈਕਸਟ ਹੈ ਸੋਸ਼ਲ ਇੰਸਟੀਟਿਊਸ਼ਨਸ, ਸਮਾਜਿਕ ਸੰਸਥਾਵਾਂ। ਸਮਾਜਿਕ ਸੰਸਥਾਵਾਂ ਦਾ ਅਧਿਐਨ ਇਹ ਵੀ ਸਮਾਜ ਸ਼ਾਸਤਰ ਦੇ ਘੇਰੇ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ, ਜਿਵੇਂ ਕਿ ਸਕੂਲ, ਚਰਚ, ਧਰਮ, ਜਾਤੀ, ਵਿਆਹ, ਪਰਉਪਕਾਰੀ ਸੰਗਠਨ, ਇਹਨਾਂ ਸਾਰਿਆਂ ਨੂੰ ਹੀ ਇੰਸਟੀਟਿਊਸ਼ਨਸ ਕਿਹਾ ਜਾਂਦਾ ਹੈ, ਸੰਸਥਾਵਾਂ ਕਿਹਾ ਜਾਂਦਾ ਹੈ ਔਰ ਇਹਨਾਂ ਦਾ ਅਧਿਐਨ ਸਮਾਜ ਸ਼ਾਸਤਰ ਦੇ ਵਿੱਚ ਕੀਤਾ ਜਾਂਦਾ ਹੈ। ਦੁਰਖੀਮ ਨੇ ਹੀ ਸਭ ਤੋਂ ਪਹਿਲਾਂ ਇਹ ਡਿਫਾਈਨ ਕੀਤਾ ਕਿ ਸਮਾਜ ਵਿਗਿਆਨ ਨੂੰ ਸੰਸਥਾਵਾਂ ਦਾ ਵਿਗਿਆਨ ਕਹਿਣਾ ਚਾਹੀਦਾ ਹੈ। ਸਮਾਜਿਕ ਸੰਸਥਾਵਾਂ ਸਮਾਜ ਦੀਆਂ ਸੰਰਚਨਾਵਾਂ ਨੂੰ ਠੀਕ ਤਰ੍ਹਾਂ ਚਲਾਉਣ ਦੇ ਵਿੱਚ ਸਹਾਇਕ ਮੰਨੀਆਂ ਜਾਂਦੀਆਂ ਹਨ। ਇਸ ਤੋਂ ਬਾਅਦ ਹੈ ਸਮਾਜਿਕ ਪਰਿਵਰਤਨ, ਸੋਸ਼ਲ ਚੇਂਜ। ਜਿਵੇਂ ਹੀ ਸਾਡਾ ਸਮਾਜ ਚੱਲਦਾ ਹੈ ਤਾਂ ਉਸ ਦੇ ਵਿੱਚ ਪਰਿਵਰਤਨ ਆਉਂਦੇ ਰਹਿੰਦੇ ਹੈ। ਕਦੇ ਵੀ ਇਕਸਾਰ ਪ੍ਰੋਗਰੈਸ ਨਹੀਂ ਹੁੰਦੀ, ਕਦੇ ਹੀ ਇਸ ਦੇ ਵਿੱਚ ਹਮੇਸ਼ਾ ਗੜਬੜੀ ਨਹੀਂ ਰਹਿੰਦੀ, ਤਾਂ ਇਹ ਸਾਰਾ ਕੁਝ ਜਿਹੜਾ ਚੇਂਜ ਹੁੰਦਾ ਰਹਿੰਦਾ। ਔਰ ਸਮਾਜ ਵਿਗਿਆਨ ਦੇ ਵਿੱਚ ਕਿਸ ਤਰ੍ਹਾਂ ਦੀਆਂ ਚੇਂਜਿਸ ਅਸੀਂ ਇਹ ਜਾਣ ਸਕਦੇ ਹਾਂ ਕਿ ਸਮਾਜ ਦੇ ਵਿੱਚ ਕਿਸ ਤਰ੍ਹਾਂ ਦੀਆਂ ਚੇਂਜਿਸ ਹੋਈਆਂ, ਉਹ ਅਸੀਂ ਉਸ ਦਾ ਅਧਿਐਨ ਸਮਾਜ ਵਿਗਿਆਨ ਦੇ ਵਿੱਚ ਕਰਦੇ ਹਾਂ। ਇਸ ਦੇ ਵਿੱਚ ਆਰਥਿਕ, ਰਾਜਨੀਤਿਕ, ਸੱਭਿਆਚਾਰਿਕ, ਜੀਵ ਵਿਗਿਆਨਿਕ ਆਦਿ ਇਹ ਸਾਰੇ ਹੀ ਕਾਰਕ ਜਿਹੜੇ ਹੈ ਉਹ ਸ਼ਾਮਲ ਹੁੰਦੇ ਆ, ਕਿਉਂਕਿ ਇਸ ਦੇ ਨਾਲ ਹੀ ਸੋਸ਼ਲ ਰਿਲੇਸ਼ਨਸ ਜਿਹੜੇ ਆ ਉਸ 'ਤੇ ਪ੍ਰਭਾਵ ਪੈਂਦਾ ਹੈ। ਇਸ ਦੇ ਪਰਸਪਰ ਸੰਬੰਧਾਂ ਦੀ ਜਾਂਚ ਹੈ ਜਿਹੜੀ ਉਹ ਵੀ SOCIOLOGY ਦੇ ਵਿੱਚ ਕੀਤੀ ਜਾਂਦੀ ਹੈ। ਐ ਨੈਕਸਟ ਪੁਆਇੰਟ ਹੈ ਬੁਨਿਆਦੀ ਸਮਾਜਿਕ ਪ੍ਰਕਿਰਿਆਵਾਂ, ਫੰਡਾਮੈਂਟਲ ਸੋਸ਼ਲ ਪ੍ਰੋਸੈਸਿਸ। ਇਸ ਦੇ ਬਾਰੇ ਅਲੈਕਸ ਇੰਕਲੇਸ ਜਿਹੜਾ ਹੈ ਉਸ ਨੇ ਸਮਾਜਿਕ ਪ੍ਰਕਿਰਿਆਵਾਂ ਦੇ ਬਾਰੇ ਕਿਹਾ, ਜਿਵੇਂ ਕਿ ਸਹਿਯੋਗ, ਕੋਆਪਰੇਸ਼ਨ, ਕੰਪੀਟੀਸ਼ਨ, ਐਡਜਸਟਮੈਂਟ, ਸੋਸ਼ਲਾਈਜੇਸ਼ਨ, ਇਹ ਸਾਰੀਆਂ ਹੀ ਜਿਹੜੀਆਂ ਸੋਸ਼ਲ ਪ੍ਰੋਸੈਸਿਸ ਹੈਗੀਆਂ, ਪ੍ਰਕਿਰਿਆਵਾਂ, ਇਹਨਾਂ ਦਾ ਅਧਿਐਨ ਸਮਾਜ ਸ਼ਾਸਤਰ ਦੇ ਵਿੱਚ ਕੀਤਾ ਜਾਂਦਾ ਹੈ। ਹਾਂਜੀ ਸਟੂਡੈਂਟਸ, ਨੈਕਸਟ ਹੈ ਸੋਸ਼ਲ ਕੋਡਸ। ਇਹਨਾਂ ਦਾ ਅਧਿਐਨ ਵੀ ਸਮਾਜ ਸ਼ਾਸਤਰ ਦੇ ਵਿੱਚ ਕੀਤਾ ਜਾਂਦਾ ਹੈ। ਸੋਸ਼ਲ ਕੋਡਸ ਜਿਹੜੇ ਹੈਗੇ ਆ, ਨਿਯਮ ਹੈ ਸਾਡੇ। ਮੈਕਾਈਵਰ ਅਤੇ ਪੇਜ ਨੇ ਇਸ ਦੇ ਉੱਪਰ ਕਾਫੀ ਜ਼ੋਰ ਦਿੱਤਾ ਹੈ। ਜਿਹੜਾ ਹੁਣ ਦਾ ਸਮਾਜ ਹੈ ਬਹੁਤ ਗੁੰਝਲਦਾਰ ਹੈ। ਸਮਾਜਿਕ ਸੰਗਠਨ ਦੇ ਆਪਣੇ ਕੁਝ ਨਾ ਕੁਝ ਰੂਲਸ ਰੈਗੂਲੇਸ਼ਨਸ ਹੁੰਦੇ ਆ। ਰਾਜ ਦੇ ਕੋਲੇ ਕਾਨੂੰਨ ਜਿਹੜੇ ਹੈ ਉਸ ਦਾ ਅਧਿਕਾਰ ਹੁੰਦਾ। ਇਸ ਦੇ ਮੁਕਾਬਲੇ ਬੱਚੇ ਜੇ ਪਲੇ ਗਰੁੱਪ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੀ ਕੁਝ ਨਿਯਮ ਹੁੰਦੇ ਆ, ਰੂਲਸ ਰੈਗੂਲੇਸ਼ਨਸ ਹੁੰਦੇ ਆ, ਜਿਹੜੇ ਕਿ ਉਹ ਸਾਰੇ ਖਿਡਾਰੀ ਮੰਨ ਕੇ ਚੱਲਦੇ ਆ।
ਔਰ ਇਸ ਤਰ੍ਹਾਂ ਦੇ ਨਾਲ ਜੇਕਰ ਕੋਈ ਖਿਡਾਰੀ ਉਸ ਦੀ ਉਲੰਘਣਾ ਕਰਦਾ ਤਾਂ ਉਸ ਨੂੰ ਉਸ ਸਮੂਹ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ। ਇਸੇ ਤਰ੍ਹਾਂ ਸਮਾਜ ਦੇ ਵਿੱਚ ਕੁਝ ਨਿਯਮ ਹੁੰਦੇ ਆ, ਉਹਨਾਂ ਨਿਯਮਾਂ ਦੀ ਪਾਲਣਾ ਕਰਨੀ ਜ਼ਰੂਰੀ ਹੁੰਦੀ ਹੈ। ਜੇਕਰ ਕੋਈ ਸਮਾਜ ਦੇ ਨਿਯਮਾਂ ਦੀ ਪਾਲਣਾ ਨਹੀਂ ਕਰਦਾ ਤਾਂ ਉਸ ਨੂੰ ਪਨਿਸ਼ਮੈਂਟ ਦਿੱਤੀ ਜਾਂਦੀ ਹੈ। ਨੈਕਸਟ ਹੈ ਸੱਭਿਆਚਾਰ ਅਤੇ ਸੱਭਿਅਤਾ, ਕਲਚਰ ਐਂਡ ਸਿਵਲਾਈਜੇਸ਼ਨ। ਇਸ ਦਾ ਅਧਿਐਨ ਵੀ ਸਮਾਜ ਦੇ ਵਿੱਚ, ਸਮਾਜ ਵਿਗਿਆਨ ਦੇ ਵਿੱਚ ਕੀਤਾ ਜਾਂਦਾ, SOCIOLOGY, ਜਿਸ ਨੂੰ ਕਿ ਸਮਾਜ ਸ਼ਾਸਤਰ ਵੀ ਕਿਹਾ ਜਾਂਦਾ। ਔਰ ਇਸ ਦੇ ਵਿੱਚ ਜਿਹੜੇ ਹੈ ਜਿਵੇਂ ਕਿ material culture, non material culture, ਇਹ ਸ਼ਾਮਲ ਹੁੰਦੇ ਹੈ। ਇਸ ਦੇ ਬਾਰੇ ਕੁਐਸਚਨਸ ਜਿਹੜਾ ਹੈ ਉਹ ਡਿਟੇਲ ਦੇ ਵਿੱਚ ਵੀ ਕੀਤਾ ਗਿਆ। ਜਿੰਨੇ ਵੀ ਪੁਆਇੰਟ ਅਸੀਂ ਇੱਥੇ ਡਿਸਕਸ ਕਰ ਰਹੇ ਹਾਂ, ਇਸ ਨਾਲ ਸੰਬੰਧਿਤ ਸਾਰੇ ਡਿਟੇਲ ਦੇ ਵਿੱਚ ਕੁਐਸਚਨਸ ਹੈ ਜਿਹੜੇ ਉਹ ਡਿਸਕਸ ਕੀਤੇ ਗਏ ਆ, ਜੋ ਤੁਸੀਂ ਇੱਥੋਂ ਹੀ Socio Classes ਦੇ ਵੀਡੀਓਜ਼ ਦੇਖ ਸਕਦੇ ਹੋ, ਜਿੱਥੇ ਡਿਟੇਲ ਦੇ ਵਿੱਚ ਇਹ ਸਾਰਿਆਂ ਨੂੰ ਸਮਝਾਇਆ ਗਿਆ, ਕਿਉਂਕਿ ਪੂਰੇ ਸਿਲੇਬਸ ਦੇ ਵਿੱਚ ਅੱਗੇ ਤੁਸੀਂ ਸਾਰੇ ਇਹ ਕੁਐਸਚਨਸ ਡਿਟੇਲ ਦੇ ਵਿੱਚ ਕਰਨੇ ਆ। ਉਹਦਾ ਸ਼ਾਰਟ ਦੇ ਵਿੱਚ ਹੀ ਤੁਸੀਂ ਸਕੋਪ ਦੇ ਵਿੱਚ ਇੱਥੇ ਵਰਣਨ ਕਰਨਾ ਹੈ। ਔਰ ਇਸ ਤੋਂ ਬਾਅਦ ਹੈ, ਜੇ ਅਸੀਂ ਗੱਲ ਕਰੀਏ ਪ੍ਰੋਫੈਸਰ ਰੋਨਾਲਡ ਫਰੈਂਡਿਸ ਦੀ, ਤੋ ਇਹਨਾਂ ਨੇ ਕਿਹਾ ਕਿ ਅਮਰੀਕੀ ਲੇਖਕ ਹੈ। ਇਸ ਨੇ ਆਪਣੀ ਪੁਸਤਕ ਦੇ ਵਿੱਚ ਅਥਾਰਟੀ, ਰਾਜਨੀਤਿਕ ਸੰਸਥਾਵਾਂ, ਆਰਥਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਕਲੈਕਟਿਵ ਬਿਹੇਵੀਅਰ, ਇਹਨਾਂ ਨੂੰ SOCIOLOGY ਦੇ ਅਧਿਐਨ ਦੇ ਵਿੱਚ ਸ਼ਾਮਲ ਕੀਤਾ। ਸ਼੍ਰੀ ਐਮ ਹਾਰਾਲੰਬੋਸ ਹੈ, ਇਸ ਨੇ ਆਪਣੀ ਬੁੱਕ ਦੇ ਵਿੱਚ ਜਿਹੜਾ ਹੈ ਇਹ ਦੱਸਿਆ ਕਿ ਥਿਊਰੀਜ਼ ਆਫ ਸੁਸਾਇਟੀ, ਇਸ ਨੂੰ ਇਸ ਦੇ ਵਿੱਚ ਸ਼ਾਮਲ ਕੀਤਾ। ਔਰ ਗਰੀਬੀ, ਸਿੱਖਿਆ, ਕੰਮ, ਵਿਹਲ, ਅਫਸਰਸ਼ਾਹੀ, ਇਸਤਰੀ, ਸਮਾਜ, ਸਮਾਜਿਕ ਵਿਧੀਆਂ, ਇਹਨਾਂ ਸਾਰਿਆਂ ਨੂੰ ਹੀ ਵਿਸ਼ਿਆਂ ਨੂੰ ਸਮਾਜ ਸ਼ਾਸਤਰ ਦੇ ਖੇਤਰ ਦੇ ਵਿੱਚ ਸ਼ਾਮਲ ਕੀਤਾ ਗਿਆ। ਇਸ ਤੋਂ ਇਲਾਵਾ ਮੂਰੇ ਐਂਡ ਹੈਨਰੀ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਐਜੂਕੇਸ਼ਨ, ਸਮਾਜਿਕ ਡਿਸਟ੍ਰੀਬਿਊਸ਼ਨ, ਪਰਿਵਾਰ, ਸ਼ਕਤੀ, ਡੈਵੀਐਂਸੀ ਅਤੇ ਪ੍ਰੋਡਕਸ਼ਨ, ਇਹਨਾਂ ਨੂੰ ਸਮਾਜ ਸ਼ਾਸਤਰ ਦੇ ਘੇਰੇ ਦੇ ਵਿੱਚ ਸ਼ਾਮਲ ਕੀਤਾ। ਇਸ ਤਰ੍ਹਾਂ ਦੇ ਨਾਲ ਇਹ ਸਾਰੇ ਵਿਸ਼ੇ ਜਿਹੜੇ ਉਹ ਸਮਾਜ ਸ਼ਾਸਤਰ ਦੇ ਵਿੱਚ ਸ਼ਾਮਲ ਹੁੰਦੇ ਆ। ਜਿਵੇਂ ਕਿ ਅਸੀਂ ਪਹਿਲਾਂ ਇਸ ਦਾ ਕੀਤਾ ਕਿ SOCIOLOGY ਦੇ ਖੇਤਰ ਦੇ ਵਿੱਚ ਸਾਨੂੰ ਦੋ ਤਰ੍ਹਾਂ ਦੇ ਸੰਪਰਦਾਵਾਂ ਦੇ ਵਿਚਾਰ ਸਾਹਮਣੇ ਆਉਂਦੇ ਆ, ਜਿਨ੍ਹਾਂ ਦੀ ਅਸੀਂ ਡਿਟੇਲ ਦੇ ਵਿੱਚ ਗੱਲ ਕੀਤੀ। ਇਸ ਤੋਂ ਬਾਅਦ ਇਹਦੇ ਵਿੱਚ ਹੋਰ ਜੇ ਹੁਣ ਦੇਖਿਆ ਜਾਵੇ, ਨਵੇਂ-ਨਵੇਂ ਵਿਕਾਸ ਇਸ ਦੇ ਵਿੱਚ ਹੋ ਰਹੇ ਆ, ਕਿਉਂਕਿ ਇਹ ਇੱਕ ਨਵਾਂ ਸਬਜੈਕਟ ਹੈ SOCIOLOGY। ਜਿਵੇਂ ਜਿਵੇਂ ਇਸ ਦਾ ਸਮਾਂ ਵੱਧਦਾ ਜਾਏਗਾ, ਇਸ ਦੇ ਵਿੱਚ ਨਵੀਆਂ ਚੀਜ਼ਾਂ ਐਡ ਹੁੰਦੀਆਂ ਜਾਣਗੀਆਂ। ਔਰ ਇਸ ਦੇ ਜੇਕਰ ਅਸੀਂ ਗੱਲ ਕਰਦੇ ਹਾਂ ਤੇ ਸਮਾਜ ਵਿਗਿਆਨੀ ਕਈ ਤਰ੍ਹਾਂ ਦੇ ਜਿਹੜੇ ਪ੍ਰੋਫੈਸ਼ਨਸ ਹੈ ਉਹ ਅਪਣਾ ਰਹੇ ਆ। ਕ੍ਰਿਮਨੋਲੋਜੀ, ਜਿਵੇਂ ਕਿ rural sociologist, penologist, urban sociologist, social ecologist, industry sociologist ਔਰ SOCIOLOGY ਆਫ ਰਿਲੀਜਨ ਜੋ ਹੈ ਉਹ ਵੀ ਇਸ ਦੇ ਘੇਰੇ ਦੇ ਅੰਦਰ ਹੀ ਸ਼ਾਮਲ ਹੋ ਰਿਹਾ ਹੈ। ਇਸ ਤਰ੍ਹਾਂ ਦੇ ਨਾਲ ਸਮਾਜ ਸ਼ਾਸਤਰ ਦੇ ਵਿੱਚ ਇਹ ਨਾ ਤਾਂ ਇਹ ਪੂਰੀ ਤਰ੍ਹਾਂ ਵਿਸ਼ੇਸ਼ ਵਿਗਿਆਨ ਹੈ, ਸਪੈਸੀਫਿਕ ਸਾਇੰਸ ਇਸ ਨੂੰ ਕਹਿ ਸਕਦੇ ਹਾਂ, ਨਾ ਹੀ ਇਹ ਜਨਰਲ ਸਾਇੰਸ ਹੈ, ਸਗੋਂ ਦੋਨੋਂ ਹੀ ਚੀਜ਼ਾਂ ਇਸ ਦੇ ਵਿੱਚ ਸ਼ਾਮਲ ਹੈ, ਕਿਉਂਕਿ ਇਹ ਸਮਾਜ ਦੇ ਸਮਾਜਿਕ ਸੰਬੰਧਾਂ ਦੇ ਉੱਪਰ ਡਿਪੈਂਡ ਕਰਦਾ ਹੈ ਔਰ ਇਹਨਾਂ ਦੀ ਜਟਿਲ ਵਿਵਸਥਾ ਹੈ ਔਰ ਇਹਨਾਂ ਦੋਨਾਂ ਤਰ੍ਹਾਂ ਦੇ ਸੰਬੰਧ ਹੈ ਜਿਹੜੇ ਉਹ ਇਸ ਦੇ ਵਿੱਚ ਸ਼ਾਮਲ ਕੀਤੇ ਜਾਂਦੇ ਹੈ। ਸਧਾਰਨ ਵਿਗਿਆਨ ਵੀ ਹੈ ਤੇ ਵਿਸ਼ੇਸ਼ ਵਿਗਿਆਨ, ਦੋਨਾਂ ਨੂੰ ਮਿਲਾ ਕੇ ਹੀ ਸਮਾਜ ਸ਼ਾਸਤਰ ਦੇ ਵਿੱਚ ਅਧਿਐਨ ਕੀਤਾ ਜਾਂਦਾ, ਕਿਉਂਕਿ ਇਹ ਸਮਾਜ ਦੇ ਲੋਕਾਂ ਦੇ ਆਪਸੀ ਸੰਬੰਧ ਹੈ ਉਸ ਦੇ ਉੱਪਰ ਜਿਹੜਾ ਹੈ ਖੜ੍ਹਾ ਔਰ ਇਸ ਤਰ੍ਹਾਂ ਦੇ ਨਾਲ ਇਸ ਦਾ ਅਧਿਐਨ ਹੀ ਸਾਡੇ ਸਮਾਜ ਸ਼ਾਸਤਰ ਦੇ ਖੇਤਰ ਦਾ ਵਿਸ਼ਾ ਹੈ।
ਸਟੂਡੈਂਟਸ, ਇਹ ਸੀ ਸਮਾਜ ਸ਼ਾਸਤਰ ਦਾ ਖੇਤਰ। ਅਸੀਂ ਆਪਣੇ ਅਗਲੇ ਵੀਡੀਓ ਵਿੱਚ ਫਿਰ ਮਿਲਾਂਗੇ, ਤਦ ਤੱਕ ਧੰਨਵਾਦ, ਸ਼ੁਕਰੀਆ।